ਹਾਂਜੀ ਭਾਜੀ, ਕੀ ਤੁਹਾਡਾ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕੇਸ਼ ਕੁਮਾਰ ਧੀਰ, ਸਨ ਆਫ ਸ਼੍ਰੀ ਸ਼ਿਵ ਕੁਮਾਰ ਧੀਰ, ਚੌਂਕ ਚੇਲਿਆਂ, ਸੁਲਤਾਨਪੁਰ ਲੋਧੀ ਦਾ ਮੈਂ ਰਹਿਣ ਵਾਲਾ।
ਕੀ ਘਟਨਾ ਹੋਈ?
ਘਟਨਾ ਵਾ, ਰਾਤੀ ਦੁਕਾਨ ਬੰਦ ਕਰਕੇ ਗਏ ਆ। ਸਵੇਰੇ ਮੈਂ 6 ਵਜੇ ਸੈਰ ਕਰਨ ਚੱਲਾਂ, ਦੇਖਿਆ ਦੁਕਾਨ ਦੇ ਜਿੰਦੇ ਟੁੱਟੇ ਹੋਏ ਸੀਗੇ ਤੇ ਸ਼ਟਰ ਥੱਲੇ ਕੀਤਾ ਹੋਇਆ ਸੀ। ਸ਼ਟਰ ਖੋਲ ਕੇ ਮੈਂ ਦੇਖਿਆ ਵਾ ਤੇ ਗੱਲਾ ਖਾਲੀ ਹੋਇਆ ਪਿਆ ਵਾ।
ਕਿੰਨਾ ਕੁ ਨੁਕਸਾਨ ਹੋਇਆ?
10-15 ਹਜ਼ਾਰ ਰੁਪਇਆ ਨੁਕਸਾਨ ਹੋਇਆ ਜੀ।
ਤੇ ਕੋਈ ਸੀਸੀਟੀਵੀ ਕੈਮਰੇ 'ਚ ਕੋਈ ਫੁਟੇਜ?
ਕੈਮਰੇ 'ਚ ਹਾਂਜੀ ਆ ਗਏ ਚੋਰ, ਕੀ ਨਾਂ ਦੇ ਦੇਖ ਲਏ ਆ ਤੇ ਪਤਾ ਲੱਗਾ ਵਾ ਕਿ ਇਹਨਾਂ ਦੇ ਫੜ ਵੀ ਲਏ ਆ ਰਾਤੀ। ਸਵੇਰੇ ਕੀ ਨਾਂ ਦੇ ਥਾਣੇ ਮੁਨਸ਼ੀ ਆਏ ਸੀਗੇ, ਉਹਨਾਂ ਨੇ ਬਿਆਨ ਲਏ ਆ, ਫੋਟੋ ਫੋਟੋ ਲਈਆਂ ਵਾ। ਤੇ ਅਸੀਂ ਇਹੀ ਕਹਿੰਦੇ ਵੀ ਕਿ ਇਹਨਾਂ ਦੇ ਚੋਰ ਫੜੇ ਆ, ਸਾਡੀ ਨੁਕਸਾਨ ਜਿਹੜਾ ਸਾਡਾ ਸਾਨੂੰ ਮਿਲਿਆ ਜਾਵੇ, ਜੋ ਸਾਡਾ ਨੁਕਸਾਨ ਹੋਇਆ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਸਵੇਰੇ ਕੀ ਇਹਨਾਂ ਦੇ ਮੁਲਾਜ਼ਮ 7, 7:30 ਵਜੇ ਕੀ ਇਹਨਾਂ ਦੇ ਇੱਕ ਆਏ ਸੀਗੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਬਸ ਇਹ ਹੀ ਆ ਵੀ ਕਿ ਇਹਨਾਂ ਦੇ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਵਾ, ਵੀ ਇਹ ਅੱਜ ਮੇਰੇ ਨਾਲ ਹੋਈ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਵੀ ਇਹ ਹੀ ਆ ਵੀ ਕਿ ਇਹਨਾਂ ਦੇ ਚੋਰਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਕੋਈ ਮਤਲਬ ਵੀ ਇੱਦਾਂ ਮਤਲਬ ਹੋਵੇ ਜਿਹੜਾ ਗਾਂਹ ਤੋਂ ਇੱਦਾਂ ਦੀਆਂ ਵਾਰਦਾਤਾਂ ਘਟਨਾਵਾਂ ਨਾ ਹੋਣ, ਲੋਕੀ ਸੇਫ ਹੋਣ।
ਹਾਂਜੀ ਲਾਲਾ ਜੀ, ਕੀ ਤੁਹਾਡਾ ਨਾਮ ਆ, ਕਿੱਥੇ ਤੁਹਾਡੀ ਦੁਕਾਨ ਹੈ?
ਪਵਨ ਕੁਮਾਰ, ਸਨ ਆਫ ਸ਼੍ਰੀ ਰਾਮ ਪ੍ਰਕਾਸ਼, ਚੌਂਕ ਚੇਲਿਆਂ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਜੀ। ਸਾਡੀ ਚੌਂਕ ਦੇ ਵਿੱਚ ਦੁਕਾਨ ਆ। ਮੇਰੇ ਗੁਆਂਢ ਅੱਜ ਚੋਰੀ ਹੋਈ ਆ। ਦੋ ਤਿੰਨ ਚੋਰੀਆਂ ਅੱਗੇ ਵੀ ਹੋ ਚੁੱਕੀਆਂ। ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦਿੱਤਾ ਜਾਵੇ, ਪੀਸੀਆਰ ਵਗੈਰਾ ਲਗਾਈ ਜਾਵੇ ਤੇ ਕਿਉਂ ਇਸ ਚੀਜ਼ਾਂ ਨੂੰ ਨੱਥ ਪਾਈ ਜਾਵੇ। ਇੱਕ ਬੰਦਾ ਚੋਰ ਫੜਿਆ ਗਿਆ, ਬਾਕੀ ਚੋਰਾਂ ਨੂੰ ਵੀ ਅਰੈਸਟ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਧੰਨਵਾਦ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਜਿੱਦਾਂ ਕਿਊਆਰਟੀ ਟੀਮਾਂ ਵਾ ਜਾਂ ਹੋਰ ਟੀਮਾਂ ਲਾ ਕੇ ਕਰ?
ਦੇਖੋ ਜੀ, ਇਲੈਕਸ਼ਨਾਂ ਦਾ ਟਾਈਮ ਆ, ਇਸ ਵੇਲੇ ਚਾਹੀਦਾ ਇਹੀ ਆ ਵੀ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਪੀਸੀਆਰ ਵਗੈਰਾ ਜਾਂ ਹੋਰ ਟੀਮਾਂ ਲਗਾਈਆਂ ਜਾਣ, ਨਾ ਕਿ ਇਹੋ ਜਿਹੀਆਂ ਅੱਗੇ ਤੋਂ ਵਾਰਦਾਤਾਂ ਨਾ ਹੋਣ।
ਕੀ ਤੁਹਾਡਾ ਨਾਮ?
ਸਰ, ਮੇਰਾ ਨਾਮ ਚੇਤਨ ਸ਼ਰਮਾ ਜੀ, ਸੁਲਤਾਨਪੁਰ ਲੋਧੀ ਦੇ ਵਾਸੀ ਹਾਂ।
ਕੀ ਘਟਨਾ ਹੋਈ?
ਸਰ, ਘਟਨਾ ਇੱਦਾਂ ਸੀਗੀ, ਰਾਤ ਮੈਂ ਡਿਊਟੀ ਕਰਦਾ ਜੀ ਚੌਂਕੀਦਾਰੀ ਦੀ, ਸਵੇਰ ਨੂੰ ਮੈਂ ਸਿਵਲ ਹਸਪੀਟਲ ਪਾਰਕਿੰਗ ਪਰਚੀਆਂ ਕੱਟਦਾ ਜੀ। ਰਾਤ ਇੱਦਾਂ ਹੋਇਆ ਜੀ, ਮੇਰੀ ਵਾਈਫ ਦਾ 1 ਵਜੇ ਦੇ ਕਰੀਬ ਅਚਾਨਕ ਉੱਠੀ ਹੈ ਜੀ, ਉਹਨੂੰ ਖੜਕੇ ਦੀ ਆਵਾਜ਼ ਆਈ ਹੈ। ਉਸ ਤੋਂ ਬਾਅਦ ਉਹਨੇ ਮੈਨੂੰ ਕਾਲ ਕੀਤੀ ਕਿ ਇੱਦਾਂ ਇੱਦਾਂ ਗੱਲ ਆ। ਮੈਂ ਸਰ ਮੌਕੇ 'ਤੇ ਪਹੁੰਚਿਆ। ਮੌਕੇ 'ਤੇ ਪਹੁੰਚਣ ਤੋਂ ਬਾਅਦ ਤਿੰਨ ਲੜਕੇ ਇੱਕ ਕਰਿਆਨੇ ਵਾਲੀ ਦੁਕਾਨ ਦੇ ਜਿੰਦੇ ਤੋੜ ਰਹੇ ਸੀਗੇ। ਜਦੋਂ ਮੈਂ ਉੱਥੇ ਮੌਕੇ 'ਤੇ ਪਹੁੰਚਿਆ, ਮੈਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਵਿੱਚੋਂ ਇੱਕ ਲੜਕਾ ਮੇਰੇ ਕਾਬੂ ਆਇਆ, ਜੋ ਕਿ ਦੋ ਲੜਕੇ ਭੱਜ ਚੁੱਕੇ ਸੀਗੇ। ਜਦੋਂ ਮੈਂ ਉਹਨੂੰ ਕਾਬੂ ਕੀਤਾ, ਉਸ ਕੋਲੋਂ 2-2 ਰੁਪਏ ਦੇ ਨੋਟ, ਇੱਕ ਸੱਬਲ ਬਰਾਮਦ ਹੋਈ। ਫਿਰ ਉਸ ਤੋਂ ਬਾਅਦ ਮੈਂ ਪੁਲਿਸ ਨੂੰ ਕਾਲ ਕੀਤੀ। ਪੁਲਿਸ ਦੀ ਕਾਲ ਕੀਤੀ ਬਾਅਦ ਪੁਲਿਸ ਉਹਨੂੰ ਲੈ ਕੇ ਗਈ। ਠੀਕ ਹੈ ਜੀ। ਜੋ ਫਿਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉਸ ਬੰਦੇ ਨੇ ਚੇਲਿਆਂ ਵਾਲੇ ਚੌਂਕ ਸ਼ਿਵ ਕੁਮਾਰ ਦੀ ਦੁਕਾਨ ਤੇ, ਭੋਲਾ ਜੋ ਕਿ ਕਿਹਾ ਜਾਂਦਾ, ਉਹਨਾਂ ਦੀ ਦੁਕਾਨ ਤੇ ਚੋਰੀ ਕੀਤੀ ਹੈ ਜੀ। ਇਸ ਕਰਕੇ ਮੈਂ ਪੁਲਿਸ ਅੱਗੇ ਇੱਕ ਮਦਦ ਮੰਗਦਾ ਜੀ, ਰਾਤ ਨੂੰ ਸਾਡੇ ਨਾਲ ਤਾਲਮੇਲ ਰੱਖਿਆ ਜਾਵੇ ਤੇ ਸਾਡੇ ਨਾਲ ਜੋ ਵੀ ਕਾਰਵਾਈ ਇਹਦੇ ਚੋਰ ਤੇ ਕੀਤੀ ਜਾਵੇ। ਇਹ ਬੱਚਾ ਵਾ ਜੀ, ਤੇ ਕੋਈ ਕਾਰਵਾਈ ਜਿਹੜੀ ਬਣਦੀ ਕੀਤੀ ਜਾਵੇ।
ਹਾਂਜੀ, ਮੈਂ ਇੱਕ ਸਰ ਮਦਦ ਮੰਗਣਾ ਚਾਹੁੰਦਾ ਜੋ ਕਿ ਸਾਰੇ ਚੌਂਕੀਦਾਰ ਇੱਕ ਇਕੱਠੇ ਸਾਰਿਆਂ ਦਾ ਤਾਲਮੇਲ ਰੱਖਿਆ ਜਾਵੇ, ਪੁਲਿਸ ਦੀ ਗਸ਼ਤ ਵਧਾਈ ਜਾਵੇ ਰਾਤ ਨੂੰ ਜੀ, ਤੇ ਸਾਰੇ ਚੌਂਕੀਦਾਰ ਇੱਕ ਥਾਂ ਇਕੱਠੇ ਹੋਣ, ਸਾਰਿਆਂ ਦਾ ਕੰਟੈਕਟ ਨੰਬਰ ਇੱਕ ਗਰੁੱਪ ਵਿੱਚ ਹੋਵੇ, ਤਾਂ ਜੋ ਕਿ ਕੋਈ ਵੀ ਘਟਨਾ ਹੁੰਦੀ ਆ ਉਸ ਨੂੰ ਆਪਾਂ ਮੌਕੇ 'ਤੇ ਦੇਖ ਸਕੀਏ।
ਹਾਂਜੀ, ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਹਾਂਜੀ, ਮੈਂ ਪ੍ਰਸ਼ਾਸਨ ਨੂੰ ਸਰ ਇਹ ਮੰਗ ਕਰਨਾ ਚਾਹੁੰਦਾ ਵਾਂ, ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿੰਨੇ ਵੀ ਚੌਂਕੀਦਾਰ ਰਾਤ ਡਿਊਟੀ ਕਰਦੇ ਆ, ਸਾਰਿਆਂ ਦੇ ਨੰਬਰ ਇੱਕ ਥਾਂ ਗਰੁੱਪ ਹੋਵੇ, ਜਾਂ ਕਿ ਕੱਲ੍ਹ ਨੂੰ ਕੋਈ ਵੀ ਤਰ੍ਹਾਂ ਦੀ ਘਟਨਾ ਹੁੰਦੀ ਆ, ਸਾਰੇ ਇੱਕ ਥਾਂ ਇਕੱਠੇ ਹੋਣ।